ਸਾਡਾ ਸ਼ਿਲ ਸਾਰਿਆਂ ਨੂੰ ਮੈਂ ਹੰਨੀ 세ਠੀ ਦੀ ਵਾਈਫ ਇੱਕਮ 세ਠੀ ਜੋ ਸੋਸ਼ਲ ਮੀਡੀਆ ਤੇ ਹੰਨੀ 세ਠੀ ਜਿਹੜਾ ਜਿਆਦਾ ਚਾਇਆ ਹੋਇਆ ਹੈ ਮਾਝੂ ਗੱਲ ਕਰਨੀ ਸੀ ਸਾਰਿਆਂ ਨਾਲ ਕਿ 2 ਕੁ ਮਹੀਨੇ ਪਹਿਲਾਂ ਮੈਂ ਸ਼ੌਪ ਤੇ ਸੀਗੀ ਤੇ ਹੰਨੀ ਲੁਧਿਆਣੇ ਸੀ ਤੇ ਮੈਂਦੇ ਬ੍ਰਦਰ ਨਾਲ ਘਰ ਆ ਰਹੀ ਸੀ ਵਾਪਸ ਦੁਕਾਨ ਤੋਂ ਰਾਤੀ 8:00-8:30 ਦਾ ਟਾਈਮ ਸੀਗਾ ਤੇ ਐਨੇ ਅੰਦੇ ਭਰਾ ਨੇ ਮੇਰੇ ਨਾਲ ਰਸਤੇ 'ਚ ਬਹੁਤ ਗੰਦੀ ਬਦਤਮੀ ਸੀ ਕੀਤੀ ਹੈ वैसे ता मेरा बेटा नाली हुंदा कैश उस दिन मेरा बेटा भी नहीं सिगा तेन्ने हले अद्दे रस्ते गुरुद्वारे दे कोल जाके खेता च गड्डी बाड़ ली सी ते राती उतो गड्डी दीयां लाइटਾਂ ਵੀ ਮੇਰੇ ਸ਼ੀਸ਼ੇ ਵੀ ਲੋਕ ਲਗਾਤੇ ਇਹਨੇ ਮੇਰੇ ਨਾਲ ਬਹੁਤ ਗੰਦੀ ਬਦਤਮੀਜ਼ੀ ਕੀਤੀ ਐ ਤੇ ਇੱਕ ਹੱਥ ਵੀ ਪਾਇਆ ਐ ਇਦਾਂ ਰੇਪ ਹੀ ਸਮਝ ਲੋ ਐ ਤਾਂ ਰੇਪ ਹੀ ਹੋ ਗਿਆ ਕਿਸਮ ਦਾ ਤੇ ਫਿਰ ਮੈਂ ਹੰਨੀ ਨੂੰ ਫੋਨ ਕਰਨ ਲੱਗੀ ਤੇ ਇਹਨੇ ਮੇਰਾ ਫੋਨ ਖੋ ਕੇ ਪਿੱਛੇ ਸੁੱਟਤਾ ਵੀ ਫਿਰ ਉਸ ਤੋਂ ਬਾਅਦ ਮੈਂ ਜਾ ਕੇ ਹੰਨੀ ਨੂੰ ਵੀ ਦੱਸੀ ਐ ਗੱਲ ਮੈਂ ਹੰਨੀ ਨੂੰ ਉੱਥੇ ਬੁਲਾ ਲਿਆ ਸੀ ਇਹ ਗੱਲ ਉਦੋਂ ਦੀ ਐ ਜਦੋਂ ਲਵ ਪੰਜਾਬ ਹੰਨੀ ਦੀ ਇੰਟਰਵਿਊ ਸੀਗੀ ਤੇ ਮੈਂ ਹੰਨੀ ਨੂੰ ਫੇਰ ਉੱਥੇ ਐ ਕਿ ਐਫਸੀ ਰੁਕਿਆ ਹੈਰੀ ਸੇਠੀ ਜਿਹੜਾ ਹੰਨੀ ਸੇਠੀ ਦਾ ਛੋਟਾ ਭਰਾ ਹੈ ਤੇ ਮੈਂ ਹੰਨੀ ਨੂੰ ਪਿੱਛੋਂ ਫੋਨ ਚੱਕ ਕੇ ਹੰਨੀ ਨੂੰ ਫਟਾਫਟ ਕਾਲ ਕੀਤੀ ਤੁਸੀਂ ਕਿੱਥੇ ਹੋ ਕਹਿੰਦਾ ਹੀ ਮੈਂ ਲਵ ਪੰਜਾਬੀ ਆ ਤੂੰ ਕਿੱਥੇ ਹੈ ਤੂੰ ਕਿ ਭਰਾਈ ਹੋਈ ਹੈ ਕੀ ਹੋ ਗਿਆ ਮੈਂ ਕਿ ਤੁਸੀਂ ਜਿੱਥੇ ਵੀ ਹੋ ਜਲਦੀ ਆ ਜਾਓ ਹੰਨੀ ਸੇਠੀ ਉੱਥੇ 1 ਮਿੰਟ ਤੋਂ ਪਹਿਲਾਂ ਪਹੁੰਚ ਗਿਆ ਸੀਗਾ ਮੇਰੀ ਗੱਡੀ ਕੋਲ ਤੇ ਉੱਥੇ ਆ ਕੇ ਉਹ ਗੋਪੀ ਨੂੰ ਉਹਨੇ ਭੇਜਦਾ ਘਰ ਉਹਨ ਦਾ ਫਰੈਂਡ ਹੈ ਗੋਪੀ ਜਿਹੜਾ ਨਾਲ ਹੁੰਦਾ ਉਹਨੇ ਘਰੇ ਭੇਜਦਾ ਤੇ ਉਸ ਤੋਂ ਬਾਅਦ ਹੰਨੀ ਸੇਠੀ ਮੇਰੇ ਕੋਲ ਗੱਡੀ 'ਚ ਬੈਠੇ ਤੇ ਹੈਰੀ ਸੇਠੀ ਅੰਦਰ KFC ਗਿਆ ਸੀ ਹੰਨੀ ਨੂੰ ਮੈਂ ਸਾਰੀ ਗੱਲ ਦੱਸੀ ਉਹ ਕਹਿੰਦੇ ਸੀ ਮੈਂ ਇੱਦਾਂ ਜਲੂਸ ਕੱਢਣਾ ਮੈਂ ਉਸ ਵਕਤ ਤਾਂ ਵੀ ਰੁਕਿਆ ਮੈਂ ਕਿਹਾ ਤੁਸੀਂ ਇੱਥੇ ਨਾ ਜਲੂਸ ਕੱਢੋ ਘਰ ਜਾ ਕੇ ਆਪਾਂ ਗੱਲ ਕਰਦੇ ਹਾਂ ਇਹਨਾਂ ਨੇ ਘਰ ਜਾ ਕੇ ਵੀ ਕੋਈ ਗੱਲ ਨਹੀਂ ਕੀਤੀ ਤੇ ਆਂਦੀ ਮੰਮੀ ਨੂੰ ਵੀ ਮੈਂ ਦੱਸਿਆ ਸਾਰੀ ਗੱਲ ਦੋ ਅਗਲੇ ਦਿਨ ਤੇ ਆਂਦੀ ਮੰਮੀ ਵੀ ਨਹੀਂ ਮੰਨੀ ਇਸ ਤੋਂ ਪਹਿਲਾਂ ਜਨਾਨੀ ਵੀ ਘਰੇ ਲਿਆ ਚੁੱਕਾ ਹੈ ਹੈਰੀ ਸੇਠੀ ਉਹ ਉਹਨਾਂ ਦਾ ਫਰੈਂਡ ਚੀਨੂ ਹੈ ਕੀਨੂ ਮੁਕਤਸਰ ਕੁੜਤੇ ਪਜਾਮੇ ਉੰਦੀ ਟੈਲ ਵੀ ਦੁਕਾਨ ਹੈ ਤੇ ਦਰਾਹੇ ਵੀ ਦੁਕਾਨ ਹੈ ਉੰਦੀ ਜਨਾਨੀ ਵੀ ਲੈ ਕੇ ਆਇਆ ਹੋਇਆ ਹੈ ਇਹ ਗੋਪੀ ਕੋਲ ਰਿਕਾਰਡਿੰਗ ਵੀ ਹੈਗੀ ਹੈ ਗੋਪੀ ਨੂੰ ਸਭ ਪਤਾ ਹੈ ਇਹਦਾ ਹੰਨੀ ਦਾ ਫਰੈਂਡ ਹੈ ਗੋਪੀ ਆਪਣੇ ਘਰ ਆਪਣੀ ਮੰਮੀ ਦੇ ਪਾਪਾ ਦੇ ਕਮਰੇ ਚ ਉਹ ਜਨਾਨੀ ਸਾਡੇ ਘਰ ਅੱਧਾ ਘੰਟਾ ਰਹੀ ਹੈ ਮੈਨੂੰ ਉਸੇ ਟਾਈਮ ਹੀ ਗੋਪੀ ਦਾ ਫੋਨ ਆਇਆ ਸੀ ਇਹ ਕੰਮ ਹੁੰਦੇ ਪਿਆ ਸਾਡੇ ਘਰ ਚ ਤੇ ਹੰਨੀ ਸੈੱਠੀ ਬਾਕੀ ਸੋਸ਼ਲ ਮੀਡੀਆ 'ਚ ਬਹੁਤ ਕੁਝ ਸ਼ੋ ਕਰ ਰਿਆ ਤੇ ਹੰਨੀ ਸੈੱਠੀ ਨੂੰ ਆਪਣੇ ਘਰ ਦਾ ਬਿਲਕੁਲ ਵੀ ਨਹੀਂ ਹੈਗਾ ਤੇ ਹੁਣ ਵੀ ਇਹ ਥੋੜੇ ਦਿਨ ਪਹਿਲਾਂ ਦੀ ਗੱਲ ਐ ਮੀਨਸ ਮੀਨਾ ਇਹ ਵੀ ਗੱਲ ਨੂੰ ਹੋ ਚੁੱਕਾ ਐ ਤੇ ਹੰਨੀ ਨੇ ਮੈਡਮਾਂ ਰੱਖੀਆਂ ਹੋਈਆਂ ਉਹਦੇ 'ਚੋ ਇੱਕ ਮੈਡਮ ਦੀ ਹੰਨੀ ਨਾਲ ਸੈਟਿੰਗ ਸੀਗੀ ਉਹ ਵੀ ਮੈਨੂੰ ਕਿਸੇ ਨੇ ਦੱਸਿਆ ਮੈਨੂੰ ਤਾਂ ਪਤਾ ਚੱਲਿਆ ਤੇ ਇਹ ਗੱਲ ਬਿਲਕੁਲ ਸੱਚ ਨਿਕਲੀ ਤੇ ਮੈਡਮ ਦੀ ਵੀ ਮੇਰੇ ਕੋਲ ਵੀਡੀਓ ਹੈਗੀ ਐ ਉਹ ਜਿਹੜੀ ਮਾਫੀ ਮੰਗਦੀ ਪਈ ਐ ਉਹਨੇ ਕਿਹਾ ਵੀ ਆਸ ਤੋਂ ਬਾਅਦ ਮੇੜਾ ਹਨੀ ਸੇਠੀ ਨਾਲ ਕੋਈ ਲਿੰਕਪ ਕੋਈ ਕੁਝ ਨਹੀਂ ਹੋਗਾ ਐ ਮੈਂ ਆਪਣੀ ਬੇਟੀ ਦੀ ਸੋਂਖਾ ਕੇ ਕਹਿੰਦੀ ਆ ਕਿਉਂਕਿ ਹਨੀ ਸੇਠੀ ਨੇ ਸ਼ੁਰੂਆਤ ਕੀਤੀ ਸੀ ਤੇ ਤਾਂ ਹੀ ਹੁਣ ਮੈਂ ਇਸ ਟਾਈਮ ਆਪਣੇ ਪੇਕੇ ਬੈਠੀ ਹੋਈ ਆ ਮੇਰੇ ਮਾਪਿਓ ਨੂੰ ਵੀ ਬਹੁਤ ਤੰਗ ਕਰ ਰਿਹਾ ਹੈ ਰਾਤੀ ਵੀ ਮੇਰੀ ਮੰਮੀ ਨੂੰ ਇੰਨੀਆਂ ਗੱਲਾਂ ਗੱਡੀਆਂ ਮੇਰੀ ਮੰਮੀ ਤਾਂ ਕਹੇਗੀ ਵੀ ਤੂੰ ਇੱਥੇ ਆ ਜਾ ਰਾਤੀ ਵੀ ਇੰਨੇ ਬਹੁਤ ਗੰਨੀਆਂ ਗੱਲਾਂ ਗੱਡੀਆਂ ਵੀ ਤੇਰੀ ਬੂੜੀ ਐਵੇਂ ਆ ਤੇਰੀ ਬੂੜੀ ਐਵੇਂ ਇਸ ਕਰਕੇ ਹੁਣ ਮੈਂ ਆਪਣੇ ਪੇਕੇ ਬੈਠੇ ਆ ਮੈਨੂੰ ਸਵੇਰੇ ਕਿਹਾ ਗਿਆ ਆਪਣੇ ਭਰਾ ਨੂੰ ਫੋਨ ਕਰ ਤੇ ਇੱਥੋਂ ਤੁਰਦੀ ਲੱਗ ਮਾ ਪ੍ਰਾਣਾ ਲੈ ਰਲੇ ਹੋਇਆ ਨਾ ਉਹਨਾਂ ਨੂੰ ਕੁਝ ਕਹਿੰਦਾ ਨਾ ਇਹਨੇ ਇਹ ਗੱਲ ਹੀ ਨਹੀਂ ਚੁੱਕੀ ਵੀ ਮੇਰੇ ਭਰਾ ਨੇ ਇੰਨੀ ਵੱਡੀ ਗੱਲ ਮੇਰੀ ਵਾਈਫ ਨਾਲ ਕੀਤੀ ਹੈ ਕਿ ਮੈਂ ਕੋਈ ਗੱਲ ਕਰਾਂ ਇਹਨੇ ਉਹਨੂੰ ਹੱਥ ਤੱਕ ਥੱਪੜ ਤੱਕ ਨਹੀਂ ਲਾਇਆ ਹੁਣ ਮੈਨੂੰ ਨਹੀਂ ਪਤਾ ਕਿਉਂ ਇਹਨੀਆਂ ਕਰਤੂਤਾ ਇਹਨੂੰ ਉਹਨਾਂ ਨੂੰ ਪਤਾ ਹੈ ਪਤਾ ਨਹੀਂ ਇਹ ਕੀ ਹੈ ਰਲੇ ਹੋਇਆ ਪਲੀਜ਼ ਮੈਂ ਇਹ ਸਾਰਿਆਂ ਨੂੰ ਕਹੂੰਗੀ ਪਲੀਜ਼ ਮੇਰੀ ਹੈਲਪ ਕਰੋ ਆਪਣੀ ਛੋਟੀ ਭੈਣ ਦੀ ਥੈਂਕ ਯੂ